ਦਰਦਨਾਕ ਘਟਨਾ ਹੈ। ਇੱਕ 20 ਸਾਲ ਦੀ ਲੜਕੀ ਹੈ ਜਿਸ ਦਾ ਸਿਰ ਕੱਟ ਕੇ ਕਰੀਬ 1.5 ਕਿਲੋਮੀਟਰ ਦੂਰ ਰਜਵਾਹੇ ਵਿੱਚ ਸੁੱਟਿਆ ਹੋਇਆ ਔਰ ਉਸ ਦੀ ਲਾਸ਼ ਜਿਹੜੀ ਹੈ, ਸਿਰ ਕਟੀ ਲਾਸ਼ ਜਿਹੜੀ, ਉਹ ਇਸੇ ਰਜਵਾਹੇ ਦੇ ਵਿੱਚ ਕਰੀਬ 1.5 ਕਿਲੋਮੀਟਰ ਜਿਹੜੇ ਉਹ ਪਿੱਛੇ ਪਈ ਹੈ ਪੁਲ ਦੇ ਕੋਲ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਇਹ ਘਟਨਾ ਸਥਾਨ ਦਾ ਦ੍ਰਿਸ਼ ਨੇ ਔਰ ਏਮਜ਼ ਦੇ ਇਹ ਬੈਕ ਸਾਈਡ ਤੇ ਇਹ ਜਿਹੜਾ ਇਲਾਕਾ ਹੈ bathinda ਦਾ ਬਿਲਕੁਲ ਬਾਹਰ-ਬਾਹਰ ਦਾ ਇਲਾਕਾ ਹੈ।
ਕਰਦੇ ਹਾਂ ਸਰ, ਇੱਕ ਮਿੰਟ ਲਾਈਵ ਕਰੀ ਜਾਂਦੇ ਕਰਨ ਭਾਜੀ।
ਏਮਜ਼ ਜਿਹੜਾ ਉਹ ਡੱਬਵਾਲੀ ਰੋਡ ਤੇ ਬਣਿਆ ਹੋਇਆ ਹੈ ਔਰ ਬਣ ਰਿਹਾ ਹੈ, ਯਾਨੀ ਇਸ ਦਾ ਨਿਰਮਾਣ ਚੱਲ ਰਿਹਾ ਔਰ ਉਸ ਦੀ ਬੈਕ ਸਾਈਡ ਤੇ ਇਹ ਰਜਵਾਹਾ ਜਾਂਦਾ ਹੈ।
ਲਾਈਟ ਦਿੱਤੀ ਸੀ ਉਹਨਾਂ ਨੇ, ਲਾਈਟ ਦਿੱਤੀ ਸੀ ਉਹਨਾਂ ਨੇ।
ਇਸ ਰਜਵਾਹੇ ਦੇ ਵਿੱਚ ਜਿਹੜਾ ਸੁਨਸਾਨ ਜਗ੍ਹਾ ਆਪਾਂ ਖੇਤਾਂ ਦੇ ਵਿੱਚ ਕਹਿ ਸਕਦੇ ਹਾਂ, ਇਹ ਉਹ ਜਗ੍ਹਾ ਹੈ ਜਿੱਥੇ ਜਿਹੜਾ ਇਹ ਦਰਦਨਾਕ ਹਾਦਸਾ ਜਿਹੜਾ ਉਹ ਦਰਦਨਾਕ ਘਟਨਾ ਜਿਹੜੀ ਵਾਪਰੀ ਹੈ ਔਰ ਲੜਕੀ 20 ਸਾਲ ਦੀ ਲੜਕੀ ਹੈ ਕਰੀਬ, ਜਿਸ ਦੀ ਲਾਸ਼ ਜਿਹੜੀ ਹੈ ਸਿਰ ਕਟੀ ਲਾਸ਼ ਮਿਲੀ ਹੈ ਔਰ ਪੁਲਿਸ ਜਿਹੜੀ ਹੈ ਇਸ ਮੌਕੇ ਤੇ ਪੁੱਜੀ ਹੋਈ ਹੈ।
ਬੰਦ ਦੂਜੀ ਲਾ। ਹਾਂਜੀ ਸਰ।
ਦੇਰ ਸ਼ਾਮ ਦੀ ਇਹ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ। ਸਮਾਜ ਸੇਵੀ ਸੰਸਥਾ ਨੂੰ ਕਿਸੇ ਨੇ ਫੋਨ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਇੱਥੇ ਪਹੁੰਚ ਕੇ ਜਦੋਂ ਦੇਖਿਆ, ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜੀਆਰਪੀ, ਕਿਉਂਕਿ ਜਿਹੜਾ ਜਿੱਥੇ ਧੜ ਪਈ ਹੈ ਉਹ ਏਰੀਆ ਜੀਆਰਪੀ ਦਾ ਵੀ ਹੈ, ਜੀਆਰਪੀ ਵੀ ਪਹੁੰਚੀ ਹੋਈ ਹੈ। ਇਸ ਤੋਂ ਪਹਿਲਾਂ ਜ਼ਿਲ੍ਹਾ ਪੁਲਿਸ ਮੁਖੀ ਜਿਹੜੇ ਨੇ ਉਹ ਵੀ ਇਸ ਥਾਂ ਦਾ ਦੌਰਾ ਕਰ ਚੁੱਕੇ ਨੇ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਪੁਲਿਸ ਖੜੀ ਹੈ, ਡੌਗ ਸਕੁਐਡ ਵੀ ਬੁਲਾਈ ਗਈ ਹੈ। ਦੇਖੋ, ਫਿਲਹਾਲ ਜੋ ਦੇਖਣ ਤੇ ਪਤਾ ਲੱਗਦਾ ਹੈ, ਫਿਲਹਾਲ ਜੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਕਰੀਬ ਇੱਕ ਸਾਲ ਸੌਰੀ ਇੱਕ ਦਿਨ ਪੁਰਾਣੀ ਘਟਨਾ ਇਹ ਲੱਗ ਰਹੀ ਹੈ। ਲਾਸ਼ ਜਿਹੜੀ ਹੈ ਉਸ ਤੋਂ ਅੰਦਾਜ਼ਾ ਫਿਲਹਾਲ ਇਹ ਲਗਾਇਆ ਜਾ ਰਿਹਾ ਹੈ ਔਰ ਕਹਿ ਲਈਏ ਕਿ ਲਾਸ਼ ਦੇ ਉੱਤੇ ਜਿਹੜੇ ਜ਼ਖਮ ਨੇ ਜਾਂ ਤੇਜ਼ਧਾਰ ਹਥਿਆਰਾਂ ਦੇ ਜ਼ਖਮ ਨੇ ਵੈਸੇ ਵੀ ਸਰੀਰ ਦੇ ਉੱਤੇ, ਔਰ ਗਰਦਨ ਕੱਟ ਕੇ ਬਿਲਕੁਲ ਅਲੱਗ ਕੀਤੀ ਗਈ ਹੈ। ਡੌਗ ਸਕੁਐਡ ਜਿਹੜਾ ਉਹ ਇੱਥੇ ਪੁੱਜਿਆ ਹੋਇਆ ਹੈ, ਪੁਲਿਸ ਜਿਹੜੀ ਹੈ ਲੈ ਕੇ ਪੁੱਜੀ ਹੋਈ ਹੈ। ਇਸ ਤੋਂ ਇਲਾਵਾ ਫੋਰੈਂਸਿਕ ਟੀਮਾਂ ਜਾਂ ਕਹਿ ਲਈਏ ਕਿ ਹੋਰ ਟੀਮਾਂ ਜਿਹੜੀਆਂ ਇਨਵੈਸਟੀਗੇਸ਼ਨ ਜੁਟੀਆਂ ਹੋਈਆਂ ਨੇ। ਮੇਰੇ ਨਾਲ ਪੁਲਿਸ ਦੇ ਜਿਹੜੇ ਕੁਝ ਅਧਿਕਾਰੀ ਮੌਜੂਦ ਨੇ, ਇਹਨਾਂ ਤੋਂ ਜਾਣਨਾ ਚਾਹਾਂਗੇ। ਸਰ, ਹੁਣ ਤੱਕ ਕੀ ਸਾਹਮਣੇ ਆਇਆ ਤੁਹਾਡੇ?
ਇਹ ਵੇਖੋ ਜੀ, ਸਾਨੂੰ ਜਿਹੜੀ ਇਤਲਾਹ ਮਿਲੀ ਸਹਾਰਾ ਕਲੱਬ ਵੱਲੋਂ, ਮੌਕੇ ਤੇ ਮੈਂ ਆਇਆ ਆਪਣੀ ਫੋਰਸ ਲੈ ਕੇ, ਤੇ ਲੇਡੀਜ਼ ਆ ਇਹ ਕੋਈ 18-20 ਸਾਲ ਦੀ ਉਮਰ ਇਹਦੀ ਲੱਗਦੀ ਆ।
ਹੂੰ ਹੂੰ ਹੂੰ
ਇਹਦੀ ਜਿਹੜੀ ਧੜ ਆ ਉਹ ਤੇ ਸਾਡੇ ਏਰੀਏ 'ਚ ਪਿਆ ਤੇ ਹਾਂਜੀ ਜੀਆਰਪੀ ਏਰੀਏ 'ਚ ਪਿਆ ਹੈਗਾ, ਤੇ ਜਿਹੜਾ ਸਿਰ ਆ 1 ਕਿਲੋਮੀਟਰ 1.5 ਕਿਲੋਮੀਟਰ ਅੱਗੇ ਰਜਵਾਏ 'ਚ ਨਾਲੇ 'ਚ ਪਿਆ ਹੈਗਾ, ਤੇ ਕੱਪੜੇ ਵੀ ਇਹਦੇ ਇੱਥੇ ਪਏ ਨੇ।
ਹੂੰ ਜੀਆਰਪੀ ਦੇ।
ਤੇ ਫਿਲਹਾਲ ਅਸੀਂ ਮਤਲਬ ਹਰ ਐਂਗਲ ਤੋਂ ਵੇਖ ਕੇ ਤੇ ਇਹਦੇ ਤੇ 302 ਦਾ ਅਣਪਛਾਤੇ ਵਿਅਕਤੀਆਂ ਦੇ ਪਰਚਾ ਦੇ ਰਹੇ ਹਾਂ। ਫਿਰ ਜਿਸ ਤਰ੍ਹਾਂ ਦੀ ਅੱਗੇ ਗਾਂਹ ਸਾਨੂੰ ਤਫਤੀਸ਼ ਲੱਗੂਗੀ, ਜੇ ਜ਼ਿਲ੍ਹੇ ਦਾ ਵਕੂਆ ਹੋਵੇ ਤਾਂ ਉਹਦੇ ਕੇਸ ਟ੍ਰਾਂਸਫਰ ਕਰਾਂਗੇ, ਜੇ ਸਾਡਾ ਹੋਇਆ ਤੇ ਅਸੀਂ ਇਹਦੀ ਤਫਤੀਸ਼ ਕਰਾਂਗੇ।
ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਜਾਂਚ ਹੋ ਚੁੱਕੀ ਹੈ ਤੁਹਾਡੇ ਵੱਲੋਂ ਕੀਤੀ ਜਾ?
ਜਾਂਚ ਵੀ ਡੌਗ ਸਕਾਟ ਬੁਲਾਇਆ ਗਿਆ ਸੀ, ਫਰਿੰਗ ਟੀਮ ਬੁਲਾਈ ਸੀ, ਤੇ ਅਸੀਂ ਆਪਣੇ ਵੀ ਏਰੀਏ ਦੇ ਵਿੱਚ ਤੇ ਇਹ ਏਰੀਏ ਦੇ ਵਿੱਚ ਵੀ ਕਾਫੀ ਦੂਰ ਦੂਰ ਤੱਕ ਸਰਚ ਕੀਤੀ ਆ, ਪਰ ਸਾਨੂੰ ਅਜੇ ਤੱਕ ਕੋਈ ਕਲੂ ਨਹੀਂ ਇਹੋ ਜਿਹਾ ਮਿਲਿਆ ਵੀ ਜਿੱਥੋਂ ਮੌਤ ਦੇ ਕਾਰਨਾਂ ਦਾ ਸਪਸ਼ਟ ਪਤਾ ਲੱਗ ਸਕੇ।
ਸੋ ਜ਼ਾਹਿਰ ਹੈ ਇਹ ਘਟਨਾ ਸਥਾਨ ਦਾ ਜਿਹੜਾ ਤੁਸੀਂ ਦ੍ਰਿਸ਼ ਵੇਖ ਸਕਦੇ ਹੋ। ਇਸ ਵੇਲੇ ਪੁਲਿਸ ਨੇ ਜੋ ਕਿਹਾ ਕਿ ਅਜੇ ਤੱਕ ਉਹਨਾਂ ਨੂੰ ਕੋਈ ਕਲੂ ਜਿਹੜਾ ਨਹੀਂ ਮਿਲਿਆ, ਹਾਲਾਂਕਿ ਕਈ ਕੋਣਾਂ ਤੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਨਗਨ ਹਾਲਤ ਦੇ ਵਿੱਚ ਲਾਸ਼ ਮਿਲੀ ਹੈ ਲੜਕੀ ਦੀ। ਬਿਲਕੁਲ ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਇਧਰੋਂ ਡਰੇਨ ਵਾਲੇ ਪਾਸਿਓਂ ਸ਼ੁਰੂ ਕਰੇ। ਇਹ ਜਿਹੜੀ ਡਰੇਨ ਹੈ ਜਿੱਥੇ ਜਿਹੜੀ ਸਿਰ ਲੜਕੀ ਦਾ ਸੁੱਟਿਆ ਗਿਆ ਔਰ ਕੱਪੜੇ ਕੋਲੇ ਪਏ ਦੇਖੇ ਜਾ ਸਕਦੇ ਨੇ। ਹਾਲਾਂਕਿ ਬਲੌਰ ਕਰਨ ਦੀ ਜ਼ਰੂਰਤ ਨਹੀਂ ਪਏਗੀ ਕਿਉਂਕਿ ਹਨੇਰੇ ਦੇ ਵਿੱਚ ਇੰਨਾ ਕੁਝ ਨਹੀਂ ਦਿਖੂਗਾ। ਸੋ ਲੜਕੀ ਦਾ ਸਿਰ ਕੱਟ ਕੇ ਕਰੀਬ 1.5 ਕਿਲੋਮੀਟਰ ਦੂਰ ਦੂਸਰੀ ਪੁਲਿਸ ਦੇ ਏਰੀਆ ਦੇ ਵਿੱਚ ਸੁੱਟਿਆ ਗਿਆ ਹੈ। ਜਿਹੜੀ ਧੜ ਹੈ ਉਹ GRP ਦੇ ਰੇਲਵੇ ਪੁਲਿਸ ਦੇ ਏਰੀਏ 'ਚ ਹੈ ਔਰ ਇਸ ਦੇ ਪਾਸੇ ਇਧਰ ਇਹ ਡਰੇਨ ਹੈ ਜਿਹੜੀ ਪੂਰੀ ਤਰ੍ਹਾਂ ਸੁਨਸਾਨ ਇਲਾਕਾ ਹੈ। ਔਰ ਇਧਰਲੇ ਪਾਸੇ ਮੈਂ ਕਹੂੰਗਾ ਵਿਖਾਵੇ ਕੈਮਰਾਮੈਨ, ਇਹ ਏਮਜ਼ ਜਿਹੜਾ ਨਿਰਮਾਣ ਅਧੀਨ ਹੈ, ਇੱਕ ਵੱਡਾ ਹਸਪਤਾਲ ਜੋ ਬਣ ਰਿਹਾ ਹੈ ਤੇ ਇਸ ਦੀ ਬੈਕ ਸਾਈਡ ਦੇ ਉੱਤੇ ਉਸ ਦੇ ਦੂਸਰੀ ਸਾਈਡ ਜਿਹੜਾ ਉਹ ਡੱਬਵਾਲੀ ਰੋਡ ਹੈ, ਜੋ ਬਹੁਤ ਹੀ ਮਤਲਬ ਕਹਿ ਲਈਏ ਆਪਾਂ ਟ੍ਰੈਫਿਕ ਦੇ ਬੋਝ ਵਾਲਾ ਇਲਾਕਾ ਹੈ, ਜਿੱਥੇ ਹੈਵੀ ਟ੍ਰੈਫਿਕ ਚੱਲਦਾ ਹੈ। ਔਰ ਉਸ ਤੋਂ ਬਾਅਦ ਇਧਰਲੇ ਪਾਸੇ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।